ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਸਾਖੀ ਸੁਣਾ ਰਿਹਾ ਵਾਂ। ਹੈ ਤਾਂ ਲੰਬੀ ਆ, ਪਰ ਤੁਹਾਨੂੰ ਮੈਂ ਸ਼ਾਰਟ 'ਚ ਕਰਕੇ ਸੁਣਾਊਂਗਾ। ਸਾਰੀ ਵੀਡੀਓ ਦੇਖਿਓ ਤੁਸੀਂ। ਇੱਕ ਵਾਰੀ ਕੀ ਹੋਇਆ, ਪਹਾੜੀ ਰਾਜਿਆਂ ਨੇ ਦਿੱਲੀ ਦਰਬਾਰ ਜਾ ਕੇ ਔਰੰਗਜ਼ੇਬ ਨੂੰ ਸ਼ਿਕਾਇਤ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਨਾਲ ਲੜਾਈਆਂ ਕਰਦੇ ਨੇ ਤੇ ਨਾਲੇ ਫੌਜ ਤਿਆਰ ਕਰ ਰਹੇ ਨੇ, ਨਾਲੇ ਸ਼ਸਤਰਧਾਰੀ ਸਿੱਖ ਰੱਖ ਰਹੇ ਨੇ। ਤਾਂ ਔਰੰਗਜ਼ੇਬ ਨੂੰ ਇਹ ਗੱਲ ਹਾਜ਼ਮ ਨਹੀਂ ਹੋਈ ਵੀ ਇਹ ਗੁਰੂ ਗੋਬਿੰਦ ਸਿੰਘ ਕੋਈ ਤਕੜਾ ਜਰਨੈਲ ਨਾ ਬਣ ਜਾਵੇ। ਤਾਂ ਉਹ ਕਹਿੰਦਾ, ਉਹਨੇ ਆਪਦੀ ਸਭਾ ਬੁਲਾਈ, ਜਰਨੈਲ ਇਕੱਠੇ ਕੀਤੇ ਉਹਨੇ ਆਪਦੇ, ਕਹਿੰਦਾ ਕੋਈ ਯੋਧਾ ਉੱਠੋ, ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਫੜ ਕੇ ਇੱਥੇ ਜੋ ਲਿਆ ਸਕੇ। ਤਾਂ 32 ਕੁ ਸਾਲਾਂ ਦਾ ਨੌਜਵਾਨ ਉੱਥੋਂ ਉੱਠਿਆ, ਕਹਿੰਦਾ ਮੈਂ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਫੜ ਕੇ ਲੈ ਕੇ ਆਊਂਗਾ। ਤਾਂ ਫਿਰ ਉਹ ਕਹਿੰਦੇ ਵੀ ਤੈਨੂੰ ਕੀ ਚਾਹੀਦਾ? ਕਹਿੰਦਾ ਵੀ ਕਿੰਨੀ ਕੁ ਫੌਜ ਚਾਹੀਦੀ ਆ? ਔਰੰਗਜ਼ੇਬ ਕਹਿੰਦਾ ਮੈਨੂੰ 10,000 ਸੈਨਿਕ ਦੇ ਦਿਓ। ਉਹ ਕਹਿੰਦਾ ਤੈਨੂੰ 10,000 ਸੈਨਿਕ ਦਿੰਨਾ, ਵੀ ਕੁਛ ਕੁ ਤੈਨੂੰ ਇੱਥੋਂ ਦਿੰਨਾ, ਕੁਛ ਤੈਨੂੰ ਪਾਣੀਪਤ ਤੋਂ ਮਿਲ ਜਾਣਗੇ ਤੇ ਕੁਝ ਤੈਨੂੰ ਸਰਹੰਦ ਜਾ ਕੇ ਤੇਰੇ 10,000 ਸੈਨਿਕ ਪੂਰੇ ਹੋ ਜਾਣਗੇ ਤੇ ਨਾਲ ਤੈਨੂੰ 10,000 ਮੋਹਰਾਂ ਦਿੰਨਾ। ਤੇ ਉਹ ਜਾਣੀ ਕਿ ਦੂਜੇ ਦਿਨ ਖੁਸ਼ੀ ਖੁਸ਼ੀ ਆਪਦੇ ਜਰਨੈਲਾਂ ਨੂੰ ਲੈ ਕੇ ਉੱਥੋਂ ਚਾਲੇ ਪਾਉਂਦਾ ਤੇ ਮਨ ਦੇ ਵਿੱਚ ਖਿਆਲ ਹੁੰਦਾ, ਕਿਉਂ ਨਾ ਵੀ ਇੱਥੋਂ ਦੀ ਲੰਘਣਾ ਮੈਂ, ਕਿਉਂ ਨਾ ਮੈਂ ਆਪਦੀ ਭੈਣ ਨੂੰ ਮਿਲ ਕੇ ਜਾਵਾਂ, ਨਾਲੇ ਉਹਦੀ ਸੋਭਾ ਬਣੂ ਤੇ ਨਾਲੇ ਮੇਰਾ ਮਾਣ ਤਾਣ ਵਧੂਗਾ। ਉਹ ਕੁਰੂਕਸ਼ੇਤਰ ਦੇ ਕੋਲ ਜਾ ਕੇ ਸੰਢੌਰਾ ਪਿੰਡ ਆਉਂਦਾ ਤੇ ਉੱਥੇ ਜਾ ਕੇ ਉਹ ਸੁਨੇਹਾ ਪਹੁੰਚਾ ਦਿੰਦਾ ਵੀ ਤੇਰਾ ਵੀਰ ਆਇਆ ਮਿਲਣ। ਤੇ ਉਹ ਭੈਣ ਫਿਰ ਉਹ ਚਾਈਂ ਚਾਈਂ ਪ੍ਰਸਾਦਾ ਤਿਆਰ ਕਰਦੀ ਆ ਤੇ ਨਾਲੇ ਵੀਰ ਨੂੰ ਛਕਾਉਂਦੀ ਆ ਤੇ ਨਾਲੇ ਪੁੱਛਦੀ ਆ ਵੀ ਤੂੰ ਕਿੱਥੇ ਜਾ ਰਿਹਾ ਵਾਂ ਇੰਨਾ ਲਾਮੋ ਲਸ਼ਕਰ ਲੈ ਕੇ। ਉਹ ਭੈਣ ਕੌਣ ਸੀ? ਉਹ ਪੀਰ ਬੁੱਧੂ ਸ਼ਾਹ ਦੀ ਬੇਗਮ ਸੀ ਨਸੀਰਾ। ਤਾਂ ਉਹ ਪ੍ਰਸਾਦਾ ਪਾਣੀ ਛਕਾਉਂਦੀ ਹੋਈ ਕਹਿੰਦੀ ਆ ਵੀ ਤੂੰ ਕੀ ਕੀ ਕਰਨ ਜਾ ਰਿਹਾ? ਉਹ ਕਹਿੰਦਾ ਮੈਂ ਅਨੰਦਪੁਰ ਸਾਹਿਬ ਜਾ ਰਿਹਾ, ਉੱਥੇ ਗੁਰੂ ਗੋਬਿੰਦ ਸਿੰਘ ਫੌਜ ਤਿਆਰ ਕਰ ਰਿਹਾ ਤੇ ਵੀ ਉਹ ਨਾਲੇ ਪਹਾੜੀਆਂ ਨਾਲ ਲੜਾਈ ਕਰਦਾ। ਤੇ ਉਹ ਭੈਣ ਕਹਿੰਦੇ ਉਹਦੇ ਹੱਥੋਂ ਪੇੜਾ ਸੁੱਟ ਜਾਂਦਾ। ਉਹ ਕਹਿੰਦੀ ਤੂੰ ਤਾਂ ਖੁਦ ਖੁਦਾ ਦੇ ਨਾਲ ਪੰਗਾ ਲੈਣ ਜਾ ਰਿਹਾ ਵਾਂ, ਉਹ ਤਾਂ ਖੁਦ ਅਕਾਲ ਪੁਰਖ ਆ, ਵੀ ਤੂੰ ਇੱਦਾਂ ਨਾ ਕਰ। ਉਹ ਕਹਿੰਦਾ ਮੈਂ ਔਰੰਗਜ਼ੇਬ ਨਾਲ ਵਾਅਦਾ ਕਰਕੇ ਆਇਆ ਵੀ ਮੈਂ ਉਹਨੂੰ ਜਿਉਂਦਾ ਫੜ ਕੇ ਲਿਆਉਣਾ। ਤੇ ਉਹ ਉੱਥੋਂ ਚਾਲੇ ਪਾ ਦਿੰਦਾ ਤੇ ਭੈਣ ਅਰਦਾਸਾਂ ਸ਼ੁਰੂ ਕਰ ਦਿੰਦੀ ਆ ਨਸੀਰਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਮੇਰੇ ਭਰਾ ਨੂੰ ਵੀ ਕੁਝ ਨਾ ਜਾਣੀ ਕਿ ਹੋਵੇ, ਤੁਸੀਂ ਇਹਨੂੰ ਵੀ ਮਾਰਿਓ ਨਾ। ਤਾਂ ਉਹ ਜਦੋਂ ਨੂਰਪੁਰ ਬੇਦੀ ਪਹੁੰਚਦਾ ਤਾਂ ਉੱਥੇ ਜਾ ਕੇ ਦੋ ਸੂਹੀਆਂ ਨੂੰ ਭੇਜਦਾ ਵੀ ਜਾ ਕੇ ਪਤਾ ਕਰੋ ਵੀ ਗੁਰੂ ਗੋਬਿੰਦ ਸਿੰਘ ਜੀ ਕੋਲ ਕਿੰਨੀ ਕੁ ਫੌਜ ਆ। ਉਹ ਜਾ ਕੇ ਪਤਾ ਕਰਦੇ ਨੇ 700 ਸਿਪਾਹੀ ਹੈ ਜੀ ਉਹਨਾਂ ਕੋਲੇ। ਹੱਸ ਕੇ ਕਹਿੰਦਾ, ਬਸ ਕਹਿੰਦਾ ਇਹ ਤਾਂ ਮੇਰੇ 5-6 ਘੰਟਿਆਂ ਦੀ ਖੇਡ ਆ, ਮੇਰੇ ਵੀ ਖੱਬੇ ਹੱਥ ਦੀ ਖੇਡ ਆ। ਤਾਂ ਉਹ ਫਿਰ ਜਾਣੀ ਕਿ ਮਹਾਰਾਜ ਉੱਥੋਂ 13 ਮੀਲ ਤੋਂ ਤੀਰ ਛੱਡਦੇ ਆ, ਜਿਹੜਾ ਉਹਦੇ ਪਲੰਘ ਦੇ ਪਾਵੇ ਦੇ ਵਿੱਚ ਵੱਜਦਾ ਆ ਕੇ। ਉਹ ਜਿਹੜਾ ਤੀਰ ਸੀ, ਤੀਰ ਦੇ ਮੂਹਰੇ ਸੋਨਾ ਲੱਗਿਆ ਹੋਇਆ ਸੀ। ਸਿਪਾਹੀ ਕਹਿੰਦੇ ਵੀ ਇਹ ਤੀਰ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਵਾ। ਕਹਿੰਦਾ ਤੁਹਾਨੂੰ ਕਿਵੇਂ ਪਤਾ? ਕਹਿੰਦਾ ਜੀ ਇਹ ਜਿਹੜਾ ਸੋਨਾ ਲੱਗਿਆ, ਇਹ ਮਹਾਰਾਜ ਦੇ ਜਾਣੀ ਕਿ ਇਹ ਕਹਿੰਦੇ ਆ ਵੀ ਇਹ ਦਫਨ ਤੇ ਕਫਨ ਦਾ ਪਹਿਲਾਂ ਹੀ ਬੰਦੋਬਸਤ ਕਰਕੇ ਦਿੰਦੇ, ਜੇ ਕੋਈ ਮਰਦਾ ਵੀ ਇਹ ਉਹਨੂੰ ਕੋਈ ਪੈਸੇ ਦੀ ਕੋਈ ਸੰਕਟ ਨਾ ਆਵੇ, ਵੀ ਇਹਦੇ ਨਾਲ ਹੀ ਆਪਦਾ ਦਾਹ ਸੰਸਕਾਰ ਕਰ ਲਵੇ।
ਤੇ ਉਹ ਕਹਿੰਦਾ ਜੇ ਇੰਨੀ ਹਿੰਮਤ ਆ ਤਾਂ ਕਹਿੰਦਾ ਫਿਰ ਮੇਰੇ ਸਾਹਮਣੇ ਆਵੇ। ਤਾਂ ਮਹਾਰਾਜ ਫਿਰ ਦੂਜਾ ਤੀਰ ਛੱਡਦੇ ਆ ਉੱਥੋਂ, ਤੇ ਮਹਾਰਾਜ ਨਾਲੇ ਉੱਤੇ ਖੱਤ ਲਿਖਿਆ ਹੁੰਦਾ। ਉਹ ਜਿਹੜਾ ਤੀਰ ਆ, ਉਹ ਜੇ ਦੋ ਪਲੰਘ ਦੇ ਦੂਜੇ ਪਾਵੇ ਦੇ ਵਿੱਚ ਵੱਜਦਾ ਆ ਕੇ। ਜੋ ਖੱਤ ਪੜ੍ਹਦਾ ਤਾਂ ਮਹਾਰਾਜ ਕਹਿੰਦੇ ਵੀ ਕੋਈ ਵੀ ਜਾਣੀ ਕਿ ਤੂੰ ਇੰਨਾ ਮਾਣ ਹੰਕਾਰ ਨਾ ਕਰ, ਵੀ ਜੇ ਮੈਂ ਤੇਰੇ ਸਾਹਮਣੇ ਵੀ ਆ ਸਕਦਾ, ਇਹ ਤੀਰ ਤੇਰੀ ਛਾਤੀ 'ਚ ਵੀ ਵੱਜ ਸਕਦਾ ਵਾ। ਤਾਂ ਫਿਰ ਉਹ ਕਹਿੰਦਾ ਵੀ ਇਹ ਤਾਂ ਇੱਥੇ ਕਿਤੇ ਹੀ ਜਾਣੀ ਕਿ ਲੁਕਿਆ ਹੋਊਗਾ, ਵੀ ਇੱਥੇ ਕਿਤੇ ਹੀ ਤੀਰ ਮਾਰਦਾ ਵਾ। ਉਹਦੇ ਜਾਣੀ ਕਿ ਸਿਪਾਹੀਆਂ ਨੇ ਜਦੋਂ ਲੱਭਿਆ, ਕਹਿੰਦੇ ਨਹੀਂ ਜੀ, ਇਹ ਤਾਂ ਉੱਥੋਂ ਹੀ ਤੀਰ ਆ ਰਹੇ ਆ। ਕਹਿੰਦਾ ਫਿਰ ਲਾਜ਼ਮੀ ਕੋਈ ਕਰਾਮਾਤੀ ਆ। ਤੇ ਕਹਿੰਦਾ ਜੇ ਜੁਰਤ ਆ ਤਾਂ ਮੇਰੇ ਸਾਹਮਣੇ ਆਵੇ। ਮਹਾਰਾਜ ਉੱਥੇ ਫਿਰ ਚਾਲੇ ਪਾਉਂਦੇ ਆ, ਸਿੰਘ ਕਹਿੰਦੇ ਆ, ਕਹਿੰਦੇ ਕਿ ਮਹਾਰਾਜ ਵੀ ਤੁਸੀਂ ਨਾ ਜਾਵੋ, ਅਸੀਂ ਜਾਣੇ ਜਦ ਅਸੀਂ ਹੈਗੇ ਆ। ਮਹਾਰਾਜ ਕਹਿੰਦੇ ਨਹੀਂ, ਇਹ ਤੀਰ ਵੀ ਇਸ ਤਰ੍ਹਾਂ ਨਹੀਂ ਮਾਰਨਾ, ਇਹ ਤੀਰ ਉਹਦੇ ਹੁਣ ਦਿਮਾਗ ਖੋਲ੍ਹਣ ਦੀ ਖਾਤਰ ਹੀ ਉਹਦਾ ਜਾਣੀ ਕਿ ਅਸੀਂ ਮਾਰਨਾ ਤੀਰ। ਤੇ ਮਹਾਰਾਜ ਉੱਥੋਂ ਚਾਲੇ ਪਾਉਂਦੇ ਆ ਤੇ ਉਹਦੇ ਕੋਲ ਨੂੰ ਜਾਂਦੇ ਆ, ਤਾਂ ਉਹ ਜਾਣੀ ਕਿ ਘਬਰਾ ਜਾਂਦਾ ਵੀ ਇਹ ਤਾਂ ਬੜਾ ਬੇਖੌਫ ਆ, ਡਰਦਾ ਨਹੀਂਗਾ। ਤਾਂ ਜਦੋਂ ਉਹ ਕੋਲੇ ਆ ਕੇ ਕਹਿੰਦੇ ਆ, ਕਹਿੰਦੇ ਹਾਂ ਮਾਰ ਤੀਰ ਮੇਰੇ। ਤੇ ਉਹ ਕਹਿੰਦਾ ਵੀ ਜਦ ਮਹਾਰਾਜ ਕਹਿੰਦੇ ਵੀ ਤੇਰੀਆਂ ਅਰਦਾਸਾਂ ਮੇਰੇ ਕੋਲ ਆ ਰਹੀਆਂ, ਤੇਰੀ ਭੈਣ ਅਰਦਾਸਾਂ ਬੇਨਤੀਆਂ ਕਰਦੀਆਂ ਵੀ ਮੇਰੇ ਭਰਾ ਨੂੰ ਕੋਈ ਹੋਵੇ ਨਾ। ਤਾਂ ਜਾਣੀ ਕਿ ਉਹਦੇ ਫਿਰ ਰੌਂਗਟੇ ਖੜ੍ਹੇ ਹੋ ਜਾਂਦੇ ਆ, ਠਠੰਬਰ ਜਾਂਦਾ ਉਹ। ਤਾਂ ਜਾਣੀ ਕਿ ਉਹਦੇ ਫਿਰ ਮਹਾਰਾਜ ਦੇ ਚਰਨ ਫੜ ਲੈਂਦਾ, ਕਹਿੰਦਾ ਵੀ ਮੇਰੇ ਤੋਂ ਵੀ ਗਲਤੀ ਹੋ ਗਈ, ਮੈਨੂੰ ਬਖਸ਼ ਲਓ। ਉਹ ਸੀਗਾ ਸੈਦੇ ਖਾਂ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਉਹਦਾ ਨਾਂ ਸੈਦੇ ਖਾਂ ਸੀ। ਤਾਂ ਫਿਰ ਆਪਦੀਆਂ ਫੌਜਾਂ ਨੂੰ ਕਹਿੰਦਾ ਵੀ ਤੁਸੀਂ ਵਾਪਸ ਮੁੜ ਜਾਓ ਤੇ ਔਰੰਗਜ਼ੇਬ ਨੂੰ ਸੁਨੇਹਾ ਦੇ ਦਿਓ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਮੈਨੂੰ ਗੁਲਾਮ ਬਣਾ ਲਿਆ। ਇਸ ਤਰ੍ਹਾਂ ਮਹਾਰਾਜ ਨੇ ਉਹਨੂੰ ਬਖਸ਼ਿਆ ਉਹਨੂੰ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।